ਗਾਇਸ, ਆਹ ਵੇਖ ਲਓ ਜੀ ਹਾਲਾਤ, ਆਪਾਂ ਪਾਣੀ ਦੇ ਵਿੱਚ ਜਾਣ ਡੇ ਆ ਤੇ ਇਹ ਆਪਣਾ ਪਿੰਡ ਹਰੂ ਜੀ। ਆਹ ਵੇਖੋ ਜੀ ਪਾਣੀ, ਆਹ ਵੀ ਘਰਾਂ 'ਚੋਂ ਪਾਣੀ ਆਉਣ ਡਿਆ ਜੀ। ਜੀ ਤੇ ਜਿੱਦਾਂ ਪਾਣੀ ਆਇਆ, ਤੁਹਾਨੂੰ ਉਮੀਦ ਹੈਗੀ ਵੀ ਪਾਣੀ ਆਊਗਾ?
ਹਾਂਜੀ, ਨਹੀਂ ਉਮੀਦ ਨਹੀਂ, ਕੋਈ ਉਮੀਦ ਨਹੀਂ ਪਾਣੀ ਆਉਣ ਦੀ।
ਕੋਈ ਉਮੀਦ ਨਹੀਂ ਤੇ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਅੱਜ ਨਵੇਂ ਬਲੌਗ 'ਚ ਤੇ ਅੱਜ ਦਾ ਬਲੌਗ ਕਰਦੇ ਹਾਂ ਸਟਾਰਟ।
ਸਾਡੇ ਤੇ ਡੇਰਾ ਡੁੱਬ ਗਿਆ।
ਆਪਾਂ ਪਹੁੰਚੇ ਹਾਂ ਜੀ ਡੇਰਾ ਬਾਬਾ ਨਾਨਕ, ਪਿੰਡ ਹਰੂਵਾਲ, ਤੇ ਆਪਣੇ ਰਾਵੀ ਦਰਿਆ ਦਾ ਜਿਹੜਾ ਕਹਿਰ ਆ ਤੁਸੀਂ ਵੇਖ, ਤੁਹਾਨੂੰ ਵਿਖਾਲਦੇ ਹਾਂ ਜੀ। ਤਿੰਨ ਥਾਵਾਂ ਤੋਂ ਜਿਹੜਾ ਬੰਨ੍ਹ ਹੈ ਟੁੱਟ ਗਿਆ ਤੇ ਫੁੱਫੜ ਜੀ ਹੁਣਾਂ ਦਾ ਫੋਨ ਆਇਆ ਸੀ ਤੇ ਆਪਾਂ ਪਹੁੰਚ ਗਏ ਜੀ ਬਾਬਾ ਡੇਰਾ ਨਾਨਕ ਤੇ ਤੁਹਾਨੂੰ ਮੌਜੂਦਾ ਹਾਲਾਤ ਵਿਖਾਲਦੇ ਹਾਂ ਵੀ ਕੀ ਹਾਲਾਤ ਨੇ। ਤੇ ਫਸਲਾਂ ਸਾਰੀਆਂ ਪਾਣੀ ਨਾਲ ਡੁੱਬ ਗਈਆਂ, ਘਰ ਵੀ ਡੁੱਬ ਗਏ ਨੇ, ਠੀਕ ਹੈ ਜੀ। ਤੇ ਜਿਹੜਾ ਕੋਰੀਡੋਰ ਨੂੰ ਰਸਤਾ ਜਾਂਦਾ ਹਰੂਵਾਲ ਤੋਂ, ਉਹ ਵੀ ਜਾਣੀ ਪਾਣੀ ਉੱਤੋਂ ਕ੍ਰਾਸ ਹੋਣ ਡਿਆ ਜੀ। ਤੇ ਹਾਲਾਤ ਤੁਹਾਨੂੰ ਵਿਖਾਲ ਦਿੰਨੇ ਆ ਜੀ। ਇੱਧਰ ਸਾਡੇ ਫੁੱਫੜ ਜੀ, ਮਿਲੋ ਜੀ ਸਾਡੇ ਫੁੱਫੜ ਜੀ ਹੁਣਾਂ ਨੂੰ। ਵਿਚਾਰੇ ਸਵੇਰ ਦੇ ਵਿਚਾਰੇ ਇੱਥੇ ਹੀ ਨੇ। ਆਹ ਵੇਖੋ ਜੀ ਹਾਲਾਤ, ਤੁਸੀਂ ਵੇਖ ਸਕਦੇ ਜੀ। ਇੱਥੇ NDRF ਦੀਆਂ ਟੀਮਾਂ ਵੀ ਪਹੁੰਚ ਚੁੱਕੀਆਂ ਨੇ ਤੇ ਜਿਹੜੀ ਬਚਾਓ ਰੱਖਿਆ ਉਹ ਪੂਰੀ ਜਾਰੀ ਹੈ ਜੀ। ਵੇਖ ਸਕਦੇ ਹੋ ਜੀ, ਆਪਣਾ ਇਹੋ ਇਲਾਕਾ ਜਿਹੜਾ ਬਚਿਆ ਸੀ ਤੇ ਇਸ ਇਲਾਕੇ ਨੂੰ ਪਾਣੀ ਦੀ ਮਾਰ ਵੱਜ ਗਈ ਹੈ। ਲਓ ਜੀ, ਇੱਧਰੋਂ ਚੱਲੀਏ। ਲਓ ਜੀ, ਬਚਾਓ ਸੁਰੱਖਿਆ ਜਿਹੜੀ ਇੱਥੇ ਪਹੁੰਚ ਚੁੱਕੀ ਹੈ ਜੀ। NDRF ਦੀਆਂ ਟੀਮਾਂ ਪਹੁੰਚ ਚੁੱਕੀਆਂ, ਕੋਈ ਸੁਰੱਖਿਆ ਦੇ ਵਿੱਚ ਕੋਈ ਕਮੀ ਨਹੀਂ ਹੈ। ਲਓ, ਕਿੱਥੇ ਫੁੱਫੜ ਜੀ ਆਪਣਾ? ਹੈਂ? ਲਓ ਜੀ, ਦੇਖੋ ਪਾਣੀ ਜੀ। ਫੁੱਫੜ ਜੀ, ਪਾਣੀ ਤੇ ਘੱਟੋ ਘੱਟ 10, 12, 12 ਫੁੱਟ ਹੋ ਗਿਆ ਨਾ ਪਾਣੀ ਇਹਦੇ 'ਚ।
ਨਹੀਂ, 7।
ਹੈਂ? 7 ਫੁੱਟ ਹੈਗਾ। ਠੀਕ ਹੈ ਜੀ।
ਉਹ ਗਾੜੀਆਂ ਸਾਰਾ ਦੇਖ, ਸਾਰਾ ਇੱਧਰ।
ਲਓ ਜੀ, ਆਪਾਂ ਖੜੇ ਆ ਜੀ ਗੁਰਦਾਸਪੁਰ ਬਾਬਾ ਡੇਰਾ ਨਾਨਕ ਰੋਡ ਤੇ, ਜੋ ਕਿ ਕਲਾਨੌਰ ਵਾਲਾ ਰੋਡ ਹੈ, ਅੰਮ੍ਰਿਤਸਰ ਰੋਡ ਹੈ ਇਹ ਜੀ, ਇੱਥੇ ਆਪਾਂ। ਤੇ ਬੱਦਲ ਵੀ ਪੂਰਾ, ਬਾਰਿਸ਼ ਬੜੀ ਪਿੱਛੇ ਹੋਣ ਡਈ।
ਡੈਡੀ ਉਹ ਖਲੋ ਗਏ ਹੋਣੇ ਪਿੱਛੇ ਹੀ। ਤੇ ਤੁਹਾਨੂੰ ਥੋੜਾ ਜਿਹਾ ਅੱਗੇ ਲੈ ਕੇ ਚੱਲਦੇ ਆ। ਪਾਣੀ ਜਿਹੜਾ ਵਾ ਨਾ ਸਾਰਾ ਹੀ ਇਧਰੋਂ ਇੱਧਰ ਚਲੇ ਗਿਆ ਸਾਰਾ ਹੀ। ਇਧਰੋਂ ਪਾਣੀ ਨੀਵੇਂ ਲਾਗੇ ਚਲੇ ਗਿਆ ਜੀ ਸਾਰਾ। ਫੁੱਫੜ ਜੀ, ਜਿੱਦਾਂ ਪਾਣੀ ਜਾਣ ਡਿਆ ਤੇ ਪਾਣੀ ਕਿੱਥੋਂ ਤੱਕ ਜਾਊਗਾ ਇਹਦਾ?
ਇਹ ਇੱਧਰ ਨੂੰ ਕਲਾਨੌਰ,
ਕਲਾਨੌਰ। ਹਾਂ,
ਕਲਾਨੌਰ ਸਾਰਾ ਇੱਧਰ ਤਲਵੰਡੀ, ਇੱਧਰ ਜਿੰਨੇ ਪਿੰਡ ਆ ਬਈ, ਕੋਈ ਹੁਣੇ 85 ਪਿੰਡ,
ਅੱਛਾ ਅੱਛਾ, ਠੀਕ ਹੈ ਠੀਕ ਹੈ।
80-85 ਪਿੰਡ ਹੋਣੇ ਆ।
ਠੀਕ ਹੈ ਠੀਕ।
ਇੱਧਰੋਂ ਵੇਖੋ ਸਾਰੇ ਇਹ ਡੁੱਬ ਗਏ ਸਾਰਾ, ਉਹ ਮਾਨ ਪਿੰਡ ਸਾਰਾ ਹੀ ਡੁੱਬ ਗਿਆ।
ਅੱਛਾ,
ਉਹ ਇੱਕ ਨਾ ਕਿੰਨਾ ਦੇਖ ਲੈ,
ਠੀਕ ਹੈ ਠੀਕ ਹੈ।
ਸਾਨੂੰ ਬਚਾ ਗਿਆ ਆਹ ਇਲਾਕਾ ਵਾ ਸਾਡੇ ਪਿੰਡ ਨੂੰ।
ਅੱਛਾ, ਠੀਕ ਹੈ ਠੀਕ ਹੈ।
ਆ ਜੇ ਆ ਨਾ ਇੱਧਰ ਨੂੰ ਜਾਵੇ ਪਾਣੀ, ਇਹ ਸਾਰਾ ਸਾਡਾ ਪਿੰਡ ਪਹਿਲਾਂ ਜਾਣਾ ਸੀ ਡੁੱਬ।
ਹੂੰ ਹੂੰ ਠੀਕ ਠੀਕ ਹੈ। ਹੁਣ ਇਹ ਪਾਣੀ ਜਾਊਗਾ ਸਿੱਧਾ ਹੀ ਕਲਾਨੌਰ ਵਾਲੀ ਸਾਈਡ ਨੂੰ।
ਕਲਾਨੌਰ ਇੱਧਰ ਨੂੰ ਬਰਿਆਰ
ਅੱਛਾ ਜੀ, ਠੀਕ ਹੈ ਠੀਕ ਹੈ। ਵੇਖੋ ਜੀ ਤਾਜ਼ੇ ਹਾਲਾਤ। ਤੇ ਅਸੀਂ ਪਹੁੰਚੇ ਹਾਂ ਜੀ ਡੇਰਾ ਬਾਬਾ ਨਾਨਕ ਪਿੰਡ ਹਰੂਵਾਲ ਤੇ ਹਾਲਾਤ ਵੇਖ ਸਕਦੇ ਹੋ ਪਾਣੀ ਦੇ। ਸਤਿ ਸ਼੍ਰੀ ਅਕਾਲ ਵੀਰੇ, ਇਹ ਕਦੋਂ ਦਾ ਆਇਆ ਪਾਣੀ ਭਲਾ?
ਰਾਤ ਦਾ ਕਹਿ ਰਿਹਾ,
ਰਾਤ ਦਾ ਆਇਆ। ਠੀਕ ਹੈ ਠੀਕ ਹੈ। ਲਓ ਜੀ, ਹਾਲਾਤ ਵੇਖ ਸਕਦੇ ਹੋ। ਆਹ ਵੇਖੋ ਜੀ ਹਾਲਾਤ ਵੇਖ ਸਕਦੇ ਹੋ ਜੀ। ਦੇਖੋ ਜੀ ਹਾਲਾਤ ਵੇਖ ਸਕਦੇ ਹੋ, ਸਾਰਾ ਪਾਣੀ ਆਪਣਾ ਬਟਾਲੇ ਵੱਲ ਨੂੰ ਸਿੱਧਾ ਥੱਲੇ ਜਾਣ ਡਿਆ ਪਾਣੀ ਜੀ। ਵੀਰ, ਕਦੋਂ ਦਾ ਆਇਆ ਪਾਣੀ ਇੱਥੇ?
ਓਏ ਰਾਤ ਦਾ ਕਹਿੰਦੇ ਆਇਆ ਪਾਣੀ।
ਤੇ ਕਿੱਦਾਂ ਕਿ ਬੰਨ ਬੁੰਨ ਟੁੱਟ ਗਏ?
ਬੰਨ ਬੁੰਨ ਟੁੱਟੇ ਆ।
ਅੱਛਾ,
ਹਾਂਜੀ, ਬੰਨ ਬੁੰਨ ਟੁੱਟੇ ਰਾਤ ਦੇ।
ਠੀਕ ਹੈ ਠੀਕ ਹੈ।
ਰਾਤ 1 ਵਜੇ ਦੇ ਕਹਿੰਦੇ ਆ।
ਅੱਛਾ ਅੱਛਾ,
ਪਾਣੀ ਬਹੁਤ ਜ਼ਿਆਦਾ ਹੈ, 1:30 ਵਜੇ ਦਾ ਹੈ।
ਠੀਕ ਅੱਛਾ ਅੱਛਾ।
ਦਰਿਆ ਵੱਡਾ ਟੁੱਟ ਗਿਆ ਵਾ।
ਬਹੁਤ ਪਾਣੀ ਇਹ ਸਾਰਾ ਰਾਵੀ ਦਾ ਪਾਣੀ ਆ ਰਿਹਾ ਇੱਧਰ। ਪਾਣੀ ਬੜਾ ਠੰਡਾ ਵਾ।
ਲਓ ਜੀ, ਵੇਖ ਸਕਦੇ ਹੋ ਜੀ, ਇਹੋ ਆਪਣਾ ਇਲਾਕਾ ਬਚਿਆ ਸੀ ਪਾਣੀ ਤੋਂ ਤੇ ਇਹ ਵੀ ਮਤਲਬ ਖਤੀਗ੍ਰਸਤ ਹੋ ਚੁੱਕਿਆ ਜੀ ਆਪਣਾ ਇਲਾਕਾ।
ਬਚਾਓ ਕੁੜੀਆਂ ਨਾ ਵੱਡੇ ਇੱਥੇ ਨਾ ਕਿ ਸਾਡੇ ਸਾਦਾ ਵਾਲੀ ਹੈਗੇ ਰਿਸ਼ਤੇਦਾਰ, ਸਾਦਾ ਵਾਲੇ ਸਾਡੇ ਰਿਸ਼ਤੇਦਾਰ ਆ, ਨਾ ਉਹਨਾਂ ਦਾ ਫੋਨ ਲੱਗਣ ਦਿਆ ਵਾ, ਨਾ ਉਹਨਾਂ ਨਾਲ ਗੱਲ
ਹਾਂਜੀ ਹਾਂਜੀ,
ਨਹੀਂ, ਉਹ ਚਲ ਗਏ ਆ, ਚਲ ਗਏ ਲੈਣ,
ਹੋਣ ਦੀ ਆ, ਤੇ ਉਹ ਲਿਆਉਣਾ ਉਹਨਾਂ ਨੂੰ ਜ਼ਰੂਰੀ ਹੈ ਬਾਹਰ।
ਚਲ ਗਏ ਲੈਣ,
ਠੀਕ ਠੀਕ।
ਹਾਂਜੀ,
ਲੈਣ ਚਲ ਗਏ ਆ, ਚਲ ਗਈ ਆ,
ਗਏ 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 ਨੇ।
ਗਏ ਲੈਣ।
ਆ ਚੱਲ ਗਈਆਂ ਟੀਮਾਂ।
ਠੀਕ ਹੈ ਠੀਕ ਹੈ।
ਠੀਕ।
ਦੇਖੋ ਜੀ ਪਾਣੀ, ਪਾਣੀ ਵੇਖ ਸਕਦੇ ਹੋ ਤੁਸੀਂ। ਪਾਣੀ ਯਾਨੀ ਕਿ 10 ਪਲੱਸ ਫੁੱਟ ਪਾਣੀ ਜਿਹੜਾ ਇੱਧਰ ਹੋ ਚੁੱਕਿਆ। ਦੇਖੋ ਜੀ। ਕਿਹੜਾ ਚੈਨਲ ਹੈ ਤੇਰਾ? ਹਾਂਜੀ, ਚੈਨਲ ਕਿਹੜਾ ਤੇਰਾ? ਵੀਰ Waraich family vlog ਆ ਵੀਰ। ਠੀਕ ਹੈ, ਵੜੈਚ।
ਲਓ ਜੀ, ਆਇਓ। ਆਹ ਤਾਜ਼ੇ ਹਾਲਾਤ ਨੇ ਜੀ, ਕੀ ਬਣੂ ਯਾਰ।
ਆ ਜਿਹੜੀ ਆਪਣੀਆਂ
ਉੱਧਰ ਗਏ ਆਪਣੇ ਵੀਰ।
ਦੂਜਾ ਕਰਿਓ, ਕਾਲ ਕਰਿਓ।
ਲਓ ਜੀ, ਆਹ ਸਾਰੇ ਪਾਣੀ ਚਲੇ ਗਏ ਜੀ। ਆਹ ਵੇਖੋ, ਲਓ ਜੀ, ਤੁਸੀਂ ਵੇਖ ਸਕਦੇ ਹੋ ਜੀ ਪਾਣੀ ਦੀ ਜਿਹੜੀ ਮਾਰ ਆ, ਇਹ ਪੂਰੇ ਰੋਡ ਬੰਦ ਹੋ ਗਿਆ।
ਦੇਖੋ ਜੀ, ਇੱਧਰ ਆਪਣਾ ਸਕੂਲ।
ਪਾਣੀ ਉਹ ਮੋਟਰਸਾਈਕਲ ਤੋਂ ਪਿੱਛੇ ਹੀ ਵੇਲਾ ਪਾਣੀ ਮੋਟਰਸਾਈਕਲ ਨੂੰ ਚੜ੍ਹਦਾ।
ਲਓ ਜੀ, ਕਿੱਥੇ ਆ?
ਆ ਤਾਂ ਉਹ ਪਾਣੀ ਆਇਆ ਆ ਗਿਆ ਨਾ ਪੁੱਤ
ਹੂੰ ਹੂੰ
ਦੱਸਿਆ ਕਿਸੇ ਨੇ।
ਹੂੰ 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 ਹਾਂ, ਉਹਦੇ ਨਾਲ ਡੱਕਾ ਚੜਿਆ ਹੈਗੇ।
ਉਹਦਾ ਹੈਵੇ ਬਣਿਆ, ਉਹਨੇ ਪਾਣੀ ਡੱਕਾ ਚਾੜਿਆ। ਆਂਦਾ ਉਦੋਂ ਅਸੀਂ ਆਖਿਆ ਸੀ ਵੀ ਬੰਦੇ ਇਕੱਠੇ ਹੋ ਕੇ ਚੱਲੀਏ ਤੇ ਕੋਈ ਗਿਆ ਨਹੀਂ, ਹੁਣ ਡੁੱਬੋ ਆਂਦਾ।
ਹਾਂ,
ਬੰਦੇ ਇਕੱਠੇ ਕਿੱਥੇ ਹੋਣੇ ਸੀ? ਉੱਥੇ ਤਾਂ ਵਾਹ ਪੇਸ਼ ਨਹੀਂ ਜਾਂਦੀ। ਇੱਕ ਵਾਰੀ ਸ਼ੇਰ ਚੀਰ ਪੈ ਜੇ ਤਾਂ ਕੁੜੀ ਬਾਰਡਰ ਨਹੀਂ ਹੁਣ ਰੁਕਦਾ ਹੈਗਾ।
ਇਹ ਜਾਣੀ ਕਿ ਇਹ ਪਾਣੀ ਉਦਾਂ ਨਹੀਂ ਤੇ ਉਹ ਜਿਹੜੀ ਸੜਕ ਬਣੀ ਉਹਦੇ ਨਾਲ।
ਜਿਹੜੇ ਆ ਮੋਰਚੇ ਹੁਣ 5 ਸਾਲ ਦਾ ਕੰਟੈਕਟ ਨਹੀਂ, ਉਹ ਮੋਰਚੇ ਪੁੱਟੇ ਆ, ਉਹ ਬਹਿ ਗਏ ਆ ਭੈਣ।
ਹਾਂ ਹਾਂ, ਅੱਛਾ ਅੱਛਾ।
ਅੱਛਾ ਅੱਛਾ।
ਤੇ ਜਿਹੜੀ ਸੜਕ ਬਣੀ ਜਿਹੜੀ ਉਹਦੇ ਨਾਲ ਪਾਣੀ ਡੱਕਾ ਲੱਗਾ, ਉਹਦੇ ਨਾਲ ਤਾਂ ਹੀ ਤੇ ਪਾਣੀ ਐਨੂੰ ਆਇਆ।
ਕੋਰੀਡੋਰ ਨਹੀਂ, ਉਧਰ ਗਾੜੀ ਚਲ ਗਿਆ ਪਾਣੀ, ਡੇਰੇ ਵੀ ਚਲ, ਡੇਰਾ ਵੀ ਡੁੱਬ ਗਿਆ ਵਾ, ਅੱਗੇ ਪੱਖੋ ਹੋ ਗਈ।
ਚਲੇ ਗਿਆ ਵਾ ਸੜਕ ਤੋਂ ਪਾਰ। ਅੱਛਾ, ਡੱਕਾ ਤੇ ਜਾਣੀ ਲੱਗਾ ਤੇ ਲੱਗਾ ਤੇ ਹੈਗਾ ਡੱਕਾ।
ਆ ਡੱਕਾ ਲੱਗਾ ਵਾ ਉਧਰੋਂ ਦੀ, ਪਰਲੇ ਬੰਨੇ ਦੀ ਚਲ ਗਿਆ ਵਾ।
ਠੀਕ ਹੈ ਠੀਕ ਹੈ
ਜਿਹੜਾ ਕੋਰੀਡੋਰ ਬਣਿਆ ਨੀ ਬਾਰਡਰ ਤੋਂ ਪਰਲੇ ਬੰਨੇ ਦੀ, ਉਧਰ ਚਲ ਗਿਆ ਪਾਣੀ।
ਠੀਕ ਹੈ ਠੀਕ ਠੀਕ ਹੈ ਠੀਕ।
ਹੁਣ ਇਹ ਪਾਣੀ ਜਿਹੜਾ ਜਾ ਰਿਹਾ ਕਿੱਧਰ ਨੂੰ ਜਾਏਗਾ?
ਇਹ ਇੱਧਰ ਬਟਾਲਾ।
ਬੱਲੇ ਬੱਲੇ। ਲਓ ਜੀ, ਇਹ ਬਟਾਲੇ ਤੱਕ ਮਾਰ ਪੈਣੀ ਹੈ ਜੀ ਇਸ ਪਾਣੀ ਦੀ।
ਆਹ ਨੂੰ ਜਾਣਾ ਡਾਂਸ ਲਾ ਕੇ ਹੁਣ ਗਾੜੀ ਤੇ ਆਇਆ ਨਹੀਂ ਜਾਣਾ।
ਤੇ ਤੁਸੀਂ ਵੇਖ ਸਕਦੇ ਹੋ ਸਾਰਾ ਪਾਣੀ ਬਟਾਲੇ ਵੱਲ ਨੂੰ ਹੀ ਜਾਣ ਡਿਆ। ਇੱਧਰੋਂ ਘੁੰਮ ਘੁੰਮ ਕੇ ਸਿੱਧਾ ਕਲਾਨੌਰ ਨੂੰ ਪਹੁੰਚ ਜਾਣਾ ਪਾਣੀ। ਤੇ ਪਾਣੀ ਪਿੱਛੇ ਕਲਾਨੌਰ ਥਾਣੀ ਆਏ ਤੇ ਪਾਣੀ ਉਹ ਵੀ ਸੜਕ ਨਾਲ ਲੱਗ ਗਿਆ ਪਾਣੀ ਉੱਥੇ ਵੀ।
ਪਾਣੀ ਜ਼ਿਆਦਾ ਆ ਰਿਹਾ ਨਾ।
ਤੇ ਜੇ ਇੱਦਾਂ ਹੀ ਬਾਰਿਸ਼ ਪੈਂਦੀ ਰਹੀ, ਜੇ ਪਾਣੀ ਵੱਧਦਾ ਰਿਹਾ ਤੇ ਕਲਾਨੌਰ ਦੇ ਉੱਥੋਂ ਵੀ ਸੜਕ ਥਾਣੋਂ ਵੀ ਪਾਣੀ ਲੰਘੂਗਾ ਜੀ। ਹੁਣ ਅਸੀਂ ਉੱਥੋਂ ਆਏ ਆ ਤੇ ਆਪਾਂ ਵੇਖਿਆ ਤੇ ਪਾਣੀ ਸੜਕ ਦੇ ਨਾਲ ਲੱਗਣ ਡਿਆ। ਤੇ ਕੁਛ ਕੁ ਚਿਰ ਤੱਕ ਜਿਹੜਾ ਪਾਣੀ ਮੇਰੇ ਹਿਸਾਬ ਨਾਲ ਉੱਧਰ ਵੀ ਲੱਗਣ ਡਿਆ ਪੈਣਾ। ਹਾਲਾਤ ਜਿਹੜੇ ਬਹੁਤ
ਹੁਣ ਨਹੀਂ ਹੈ।
ਨਹੀਂ ਨਹੀਂ, ਚੜਿਆ ਵਾ।
ਲਓ ਜੀ, ਹਾਲਾਤ ਹੋ ਗਏ ਨੇ ਬਈ ਬਹੁਤ ਖਰਾਬ ਇੱਥੇ। ਤੇ ਆਪਣੇ ਭੂਆ ਜੀ ਦੇ ਮੁੰਡੇ ਦਾ ਫੋਨ ਆ ਗਿਆ, ਉਹਨੇ ਵੀਡੀਓ ਕਾਲ ਲਾਈ ਤੇ ਆਪਾਂ ਮਿੰਟੋ ਮਿੰਟ ਹੀ ਪਹੁੰਚ ਗਏ ਆ ਜੀ ਬਾਬਾ ਡੇਰਾ ਨਾਨਕ। ਵੀ ਤੁਹਾਨੂੰ ਹਾਲਾਤ ਪੂਰੇ ਵਿਖਾਲ ਦਿੰਨੇ ਆ। ਹਾਲਾਤ ਜਿਹੜੇ ਨੇ ਬਹੁਤ ਖਰਾਬ ਹੋ ਚੁੱਕੇ ਇੱਥੇ। ਫਸਟ ਟਾਈਮ, ਚਲੋ ਫਸਟ ਟਾਈਮ ਵੇਖਿਆ ਪਾਣੀ ਆਇਆ ਇੱਥੇ, ਪਹਿਲਾਂ ਕਦੇ ਨਹੀਂ ਵੇਖਿਆ। ਤੇ ਰਾਵੀ ਦਰਿਆ ਨੇ ਵੀ ਆਪਣੇ ਜਿਹੜੇ ਰੂਪ ਵਿਖਾਲਤਾ ਹੈ ਜੀ।
ਇਹਨਾਂ ਦਾ ਕਹਿਣ ਦਾ ਮਤਲਬ ਵੀ ਉੱਥੇ ਮੋਰਚੇ ਇਹਨਾਂ ਨੇ ਬਣਾਏ ਸੀ ਤੇ ਉਹ 5 ਸਾਲ ਦਾ ਕੋਈ ਟੈਂਡਰ ਲਿਆ ਸੀ, ਉਹ ਮੋਰਚੇ ਬਣੇ ਨਹੀਂ, ਉਹ ਮੋਰਚੇ ਬਹਿ ਗਏ ਸੀ। ਉਹਦੇ ਨਾਲ ਲੱਗ ਕੇ ਖੋਰੀ ਇਲਾਕੇ ਤੇ ਬੰਨ ਜਿਹੜੇ ਟੁੱਟ ਗਏ ਦੋ ਤਿੰਨ ਥਾਵਾਂ ਤੋਂ, ਤੇ ਜਿਹੜਾ ਪਾਣੀ ਆਪਣੇ ਹਰੂਵਾਲ ਚ ਐਂਟਰ ਕਰ ਗਿਆ ਡੇਰੇ 'ਚ। ਤੇ ਜਿਹੜੀ ਬਚਾਓ ਸੁਰੱਖਿਆ ਉਹ ਇੱਥੇ ਪਹੁੰਚ ਚੁੱਕੀ ਹੈ, ਉਹ ਮੌਜੂਦ ਹੈ ਇੱਥੇ ਹੀ। ਤੇ ਸਾਰੇ ਆਉਣ ਡੇ ਵਿਚਾਰੇ ਪਾਣੀ ਵੇਖਣ ਵਾਸਤੇ। ਹਾਲਾਤ ਬੜੇ ਮਾੜੇ ਹੋ ਚੁੱਕੇ ਆ। ਫਸਲਾਂ, ਆਪਣਾ ਇਹੋ ਇਲਾਕਾ ਬਚਿਆ ਸੀ ਤੇ ਉਹ ਵੀ ਇਲਾਕਾ। ਲਓ ਜੀ। ਉਹ ਉੱਥੇ ਕੁਝ ਕੁ ਬੰਦੇ ਗਏ ਆ, ਲੱਗਦਾ ਕੋਈ ਫਸਿਆ, ਲੱਗਦਾ ਲੈਣ ਵਾਸਤੇ ਗਏ ਆ, ਜਾਂ ਪਤਾ ਨਹੀਂ ਕੋਈ ਮੁੰਡੇ ਸ਼ੈਤਾਨੀ ਸ਼ਤੂਨੀਆਂ ਕਰਨ ਡੇ ਆ ਜਾਂ ਕੁਛ ਕਰਨ ਡੇ ਆ, ਕੁਛ ਇੱਦਾਂ ਲੱਗਣ ਡਿਆ ਕੁਛ। ਤੇ ਬਾਈ ਮਜ਼ਾਕ ਨਾ ਕਰੋ ਪਾਣੀ ਦੇ ਨਾਲ ਤੇ ਨਾ ਹੀ ਉਹਦੇ ਲਾਗੇ ਜਾਓ। ਦੇਖੋ ਜੀ, ਇੱਧਰ ਘਰ ਡੁੱਬ ਗਏ ਜੀ ਸਾਰਿਆਂ ਦੇ।
ਬਣਾ ਲਾ, ਬਣਾ ਲਾ। ਓ ਬੱਲੇ ਚਾਚਾ। ਓਏ, ਇੱਕ ਕੰਮ ਕਰ ਯਾਰ, ਇੱਧਰ ਆ।
ਗੱਡੀ ਨਹੀਂ ਜਾਣੀ ਘਰ।
ਨਾ, ਨਾ, ਨਾ। ਲਓ ਜੀ, ਇੱਥੇ NDRF ਦੀਆਂ ਟੀਮਾਂ ਆ ਚੁੱਕੀਆਂ। ਠੀਕ ਹੈ ਜੀ, ਬਚਾਓ ਰਕਸ਼ਾ ਪਹਿਲਾਂ। ਵੀਡੀਓ ਤੇ ਬਣੇ ਰਹੋ, ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਤੱਕ।
ਚਲੋ।
ਲਓ ਜੀ, ਇੱਧਰ ਸਾਡਾ ਆ ਗਿਆ ਜੀ ਲਵਪ੍ਰੀਤ ਸਿੰਘ, ਪਿੰਡ ਹਰੂਵਾਲ, ਡਿਸਟ੍ਰਿਕਟ ਗੁਰਦਾਸਪੁਰ ਤੇ ਨੀਅਰ ਡੇਰਾ ਬਾਬਾ ਨਾਨਕ। ਤੇ ਹਾਲਾਤ ਵੇਖ ਸਕਦੇ ਹੋ, ਆਪਾਂ ਬੂਟਾਂ ਸਮੇਤ ਹੀ ਚੱਲੇ ਆ ਜੀ। ਤੇ ਬਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਆਪਾਂ ਤੁਹਾਨੂੰ ਹਾਲਾਤ ਵਿਖਾ ਲੈਣੇ ਆ ਮੌਜੂਦਾ। ਠੀਕ ਹੈ ਜੀ, ਆਹ ਵੇਖੋ ਜੀ।
ਡੱਡੂ, ਮੱਛੀ, ਸੱਪ, ਸਭ ਕੁਝ।
ਚਲੋ ਬਾਈ ਗਾਇਸ, ਵੀਰ ਇੱਧਰੋਂ ਕਿੰਨਾ ਕਿੰਨਾ ਕੁ ਆ? ਜ਼ਿਆਦਾ ਤਾਂ ਨਹੀਂ ਨਾ ਹੈਗਾ? ਫੋਨ ਵੀਰ, ਫੋਨ ਫਾਨ ਨਾ ਭਿੱਜਣ।
ਫੋਨ ਕਿੱਥੇ ਆ?
ਆਹ ਮੇਰੇ ਦੋ ਇੱਧਰ ਪਏ ਨੇ। ਇਹਦੇ ਨਾਲ ਨਾਲ ਹੀ ਜਾਊ?
ਜੇਬ ਚ ਪਾ ਲੈਣੇ।
ਨਹੀਂ, ਇਹਦੇ ਨਾਲ ਨਾਲ ਤਾਂ ਨਹੀਂ ਜਾਊ?
ਨਹੀਂ, ਫੋਨ ਤੇ ਤੇ ਨਹੀਂ ਜਾਣਾ, ਫੋਨ ਤੱਕ ਨਹੀਂ ਜਾਣਾ, ਬਸ ਹੌਲੀ ਹੌਲੀ ਆਈ ਜਾਓ।
ਠੀਕ ਹੈ, ਠੀਕ ਹੈ। ਲਓ ਗਾਇਸ, ਆਹ ਵੇਖ ਲਓ ਜੀ ਹਾਲਾਤ, ਆਪਾਂ ਪਾਣੀ ਦੇ ਵਿੱਚ ਜਾਣ ਡੇ ਆ। ਤੇ ਇਹ ਆਪਣਾ ਪਿੰਡ ਹਰੂਵਾਲ ਹੈ ਜੀ, ਤੇ ਇੱਧਰ ਲਵ ਦਾ ਘਰ ਹੈ।
ਦੇਖੋ ਜੀ,
ਇੱਥੋਂ ਫੋਨ
ਹੈਂ ਨਾਲੀ ਨੂਲੀ ਤੇ ਨਹੀਂ ਨਾ ਇੱਧਰ?
ਨਾ ਨਾ ਨਾਲੀ ਨੂੰ
ਆਹ ਵੇਖੋ ਜੀ,
ਫੋਨ ਕੱਢ ਲਓ, ਨਹੀਂ ਤੇ ਫੋਨ ਕੱਢ ਲਓ,
ਹੈਂ ਕੱਢ ਲਈਏ।
ਕੱਢ ਲਓ।
ਅੱਗੇ ਡੂੰਘਾ, ਅੱਗੇ ਜ਼ਿਆਦਾ ਡੂੰਘਾ।
ਨਹੀਂ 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 ਡੂੰਘਾ ਤੇ ਨਹੀਂ ਆ, ਇੱਥੋਂ ਧਿਆਨ ਨਾਲ।
ਹਾਂ, ਆਹ ਵੇਖੋ ਜੀ ਪਾਣੀ, ਆਹ ਵੇਖੋ, ਆਹ ਹਾਲਾਤ ਬਣ ਗਏ ਜੀ। ਤੇ ਆਪਾਂ ਰਿਸਕ ਲੈ ਕੇ ਪੈਂਟਾਂ ਪੁੰਟਾਂ ਗਿੱਲੀਆਂ ਕਰ ਲਈਆਂ ਆਪਣੀਆਂ ਹੁਣ, ਤੇ ਬੂਟ ਲਾ ਕੇ ਘਰ ਜਾਣਾ ਪੈਣਾ ਗੱਡੀ ਚਲਾ ਕੇ। ਓਏ ਹੋਏ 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 ਵੀਰ, ਸਾਰਾ ਪਿੰਡ ਹੀ ਪੱਧਰਾ ਹੋਇਆ ਵੀਰ। ਹੈਂ
ਟੇਪ ਕਰ ਦੇਣੀ ਜੋੜਾ ਜਣਾ।
ਯਾਰ, ਆਹ ਵੇਖੋ, ਇੱਧਰ ਹੀ ਪਾਣੀ ਵੜ ਗਿਆ ਘਰਾਂ 'ਚ। ਆਹ ਵੇਖੋ ਜੀ ਬਾਈ, ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਠੀਕ ਹੈ ਜੀ, ਚਾਹੇ ਕੁਦਰਤ ਦਾ ਭਾਣਾ ਸਮਝ ਲਓ, ਕੁਦਰਤ ਦੀ ਮਾਰ ਸਮਝ ਲਓ। ਆਹ ਵੇਖੋ ਜੀ, ਆਹ ਵੇਖੋ ਜੀ, ਆਹ ਇੱਥੇ ਛੱਪੜ ਸੀ, ਕੀ ਬਣ ਗਿਆ ਜੀ।
ਉਤੋਂ ਦੀ ਜਾਣਾ ਪਿੰਡ, ਉਤੋਂ ਦੀ ਘੁੰਮਣਗੇ।
ਨਹੀਂ ਜੇ ਪਾਣੀ ਜਿੱਥੋਂ ਘੱਟ ਵਾ।
ਉਹ ਤੁਹਾਡੇ ਅੱਗੇ ਹੀ ਆਪਾਂ ਦੱਸੀ ਜਾਵਾਂਗੇ।
ਆਹ ਵੀਰ ਅੱਗੇ ਅੱਗੇ ਜਾਣ ਡੇ ਆ, ਪਤਾ ਪੂਰਾ ਦੱਸਣ ਡੇ ਵੀ ਪਾਣੀ ਕਿੰਨਾ ਕੁ ਅੱਗੇ ਆ, ਕਿੰਨਾ ਕੁ ਨਹੀਂ।
ਉਤੋਂ ਦੀ ਚੱਲ।
ਹਾਂਜੀ ਜਨਾਬ, ਕਿੱਦਾਂ?
ਵਧੀਆ ਭਾਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਵੇਖੋ ਜੀ, ਇਹ ਆਪਣੇ ਹਰੂਵਾਲ ਪਿੰਡ ਦੇ ਹਾਲਾਤ ਨੇ ਜੀ।
ਧਿਆਨ ਨਾਲ ਬੈਠੀ ਟੋਇਆ ਹੀ।
ਇੱਥੇ
ਓਏ ਆ ਜਾ ਭਰਾ, ਕਿਉਂ ਜਾਣਾ ਤੂੰ ਪਰੇ ਨੂੰ?
ਲਓ ਲਓ ਜੀ,
ਧਿਆਨ ਨਾਲ।
ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਬਾਬਾ ਲੱਖਾ ਸਿੰਘ ਜੀ। ਲਓ ਜੀ, ਆਹ ਵੇਖੋ ਜੀ ਪਾਣੀ, ਆਹ ਵੀ ਘਰਾਂ 'ਚੋਂ ਪਾਣੀ ਆਉਣ ਡਿਆ ਜੀ। ਲਓ ਜੀ, ਲਓ ਜੀ, ਪਹਿਲੇ ਇੱਥੇ ਵੀ ਆਇਆ ਪਾਣੀ?
ਇਹ ਉੱਚਾ ਵਾ।
ਅੱਛਾ, ਇਹ ਉੱਚਾ। ਲਓ ਜੀ, ਆਹ ਪਿੰਡ ਦਾ ਜਿਹੜਾ ਹਿੱਸਾ ਇੱਕ ਉੱਚਾ ਵਾ ਜਿੱਥੇ ਪਾਣੀ ਨਹੀਂ ਅਜੇ ਆਇਆ। ਨੀਵੇਂ ਨੀਵੇਂ ਇਲਾਕੇ 'ਚ ਸਾਰੇ ਪਾਣੀ ਫਿਰ ਗਿਆ ਜੀ।
ਲਾਵਾ ਆਵੇ ਓਏ।
ਲਓ ਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਿੱਦਾਂ ਪਾਣੀ ਆਇਆ, ਤੁਹਾਨੂੰ ਉਮੀਦ ਹੈਗੀ ਵੀ ਪਾਣੀ ਆਊਗਾ?
ਹਾਂਜੀ, ਨਹੀਂ, ਉਮੀਦ ਨਹੀਂ ਕੋਈ ਵੀ, ਕੋਈ ਉਮੀਦ ਨਹੀਂ ਪਾਣੀ ਆਉਣ ਦੀ।
ਹੈਂ, ਕੋਈ ਉਮੀਦ ਨਹੀਂ ਆ। ਤੇ ਮਤਲਬ ਕੁਦਰਤ ਦੇ ਰੰਗਾਂ ਦਾ ਕੋਈ ਪਤਾ ਨਹੀਂ ਹਣੇ ਜੀ, ਹਾਲਾਤ ਮਾੜੇ ਹੋ ਗਏ ਆ।
ਉਹਦੇ ਰੰਗਾਂ ਦਾ ਕੋਈ ਪਤਾ ਨਹੀਂ ਜੀ, ਬਹੁਤ ਹਾਲਾਤ ਮਾੜੇ ਆ, ਬਹੁਤ ਹਾਲਾਤ ਮਾੜੇ ਆ।
ਇਹੋ ਇੱਕ ਆਪਣਾ ਇਲਾਕਾ ਬਚਿਆ ਜਿਹੜਾ ਪਾਣੀ ਤੋਂ ਹਨਾ, ਤੇ ਮਾਰ ਵੱਜ ਗਈ ਪਾਣੀ ਦੀਆਂ।
ਹਾਂ, ਸਾਡਾ ਇਹ ਇਲਾਕਾ ਇੰਨਾ ਬਚਿਆ ਸੀ, ਇੱਥੇ ਵੀ ਬਹੁਤ ਤਗੜੀ ਮਾਰ ਵੱਜੀ ਹੈ ਜੀ।
ਲਓ ਜੀ, ਚਲੋ ਵਾਹਿਗੁਰੂ ਭਲੀ ਕਰੇ ਬਈ ਸਾਰਿਆਂ ਦੀ। ਲਓ ਜੀ ਬਾਈ, ਹਾਲਾਤ ਜਿਹੜੇ ਆ ਬਾਈ ਬਹੁਤ ਮਾੜੇ ਹੋ ਚੁੱਕੇ ਆ ਆਪਣੇ ਇੱਧਰ ਵੀ।
ਹਾਂ ਜੇ ਉੱਥੇ ਆ ਨਾ।
ਯਾਰ ਕੀ ਆਪਣੇ ਰਾਵੀ ਦਰਿਆ ਨੇ ਆਪਣਾ ਰੰਗ ਵਿਖਾਤਾ ਜੀ।
ਮੇਰੇ ਹਿਸਾਬ ਨਾਲ ਇੱਧਰ ਵੀ ਆਇਆ ਨਾ। ਉਹ
ਜੇ ਉਹ ਬੰਨ ਨਾ ਟੁੱਟਦੇ ਤੇ ਸ਼ਾਇਦ ਪਾਣੀ ਨਾ ਆਉਂਦਾ। ਲਵ, ਕਿੰਨੇ ਬੰਨ ਟੁੱਟੇ ਉੱਥੋਂ?
ਇਧਰੋਂ ਤੇ ਦੋ ਟੁੱਟੇ ਆ, ਇੱਕ ਖਾਸੇ ਵੱਲੋਂ ਟੁੱਟੇ ਆ।
ਅੱਛਾ, ਮੈਂ ਤਿੰਨ ਬੰਨ ਟੁੱਟ ਗਏ ਨੇ ਤੇ ਉਹ ਜਾਣੀ ਕਿ ਉਹਨਾਂ ਦੀ ਚੜਾਈ ਵੱਧ ਗਈ ਹੋਣੀ ਆ ਟੁੱਟਣ ਨਾਲ।
ਇੱਕ ਉਧਰ ਟੁੱਟਾ ਪਰਖਾਣਾ ਵਾਲਾ।
ਹਾਂ, ਚੜਾਈ ਵਧ ਗਈ।
ਹੈਂ,
ਉਹ ਫਿਰ ਮਿੱਟੀ ਖਿਸਕਦੀ ਆ ਨਾ ਨਾਲ,
ਗਾੜੀ ਪਾਣੀ
ਠੀਕ ਆ, ਠੀਕ ਆ,
ਬਹਾਵ ਦੇ ਨਾਲ ਨਾਲ।
ਗਾੜੀ ਜ਼ਿਆਦਾ ਡੂੰਘਾ ਨਾ।
ਅੰਦਰ ਜ਼ਿਆਦਾ ਪਾਣੀ ਆ।
ਠੀਕ ਆ, ਠੀਕ ਆ। ਇੱਧਰ ਜ਼ਿਆਦਾ। ਲਓ ਜੀ,
ਉਹ ਸੱਚ ਉੱਥੇ ਉਹਦੇ ਚਰਚ ਤੇ ਚੜ੍ਹ ਕੇ ਵੇਖ ਲੈਣਾ ਤਾਂ ਉੱਥੇ ਸਾਰਾ ਹੀ ਲੱਭਣਾ।
ਲਓ ਜੀ, ਹਾਲਾਤ ਜਿਹੜੇ ਆ ਹਰ ਇੱਕ ਦੇ ਮਾੜੇ ਹੋ ਚੁੱਕੇ ਆ ਜੀ। ਵਿਚਾਰੇ ਉਹ ਕੀ ਕਰਨਗੇ ਵੀ ਜਿਨ੍ਹਾਂ ਦੀਆਂ ਪੈਲੀਆਂ।
ਉਹ ਗੁਰਦੁਆਰੇ ਵਾਲੀ ਸਾਈਡ ਸ੍ਰੀ ਚੰਦ,
ਆਹ ਵੇਖੋ, ਆਹ ਵੇਖੋ ਜੀ, ਆਹ ਗੁਰਦੁਆਰੇ ਵਾਲੀ ਸ਼੍ਰੀ ਚੰਦ,
ਇਹ ਉਧਰ ਨੂੰ ਜਾਂਦਾ ਰੋਡ ਸਿੱਧਾ ਹੀ ਬਾਰੇ ਬਾਰ।
ਜਾਣੀ ਕਿ ਪਿੰਡ ਦੇ ਆਲੇ ਦੁਆਲੇ ਪਾਣੀ ਪਾਣੀ ਹੋ ਗਿਆ ਜੀ।
ਪਾਣੀ ਪਾਣੀ ਹੋ ਗਿਆ ਫਿਰ।
ਠੀਕ ਹੈ ਜੀ, ਜਿੰਨੇ ਵੀ ਪਿੰਡ ਪਾਰ ਕਰਨਾ ਪਾਣੀ ਲੰਘ ਕੇ ਹੀ ਕਰਨਾ ਪੈਣਾ। ਲਓ ਜੀ, ਆਹ ਕੁਛ ਪਿੰਡ ਥੋੜ੍ਹਾ ਉੱਚਾ, ਇੱਥੇ ਪਾਣੀ ਨਹੀਂ ਜਾਇਆ।
ਇੱਧਰ ਨੂੰ ਚੱਲ ਜੀਦਾ ਪਾਣੀ ਘਰ ਨੂੰ ਤੇ ਇੱਧਰ ਨੂੰ ਚੱਲ ਜੀਦਾ, ਇੱਧਰ ਨੂੰ ਚੱਲ ਜੀਦਾ।
ਹੈਂ, ਇੱਧਰ ਚੱਲ ਜੀ ਤਾਂ ਇੱਧਰ ਚੱਲ ਜਾਂਦੇ ਹਾਂ। ਲਓ ਜੀ, ਆਹ ਵੇਖ ਲਓ ਹਾਲਾਤ ਪਾਣੀ। ਠੀਕ ਹੈ ਜੀ, ਚਲੋ ਜੀ, ਲਓ ਜੀ, ਆਹ ਹੈਗਾ ਜੀ ਆਪਣੇ, ਜਿੱਦਾਂ ਪਹਿਲਾਂ ਆਪਾਂ ਆਉਂਦੇ ਹੁੰਦੇ ਸੀ ਇੱਧਰੋਂ ਦੀ ਆਈਦਾ ਸੀ, ਤੇ ਆਹ ਹੈ ਲਵ ਹੁਣਾਂ ਦਾ ਘਰ ਇੱਧਰਲੇ ਪਾਸੇ, ਤੇ ਇੱਧਰ ਵੀ ਪਾਣੀ ਪਾਣੀ ਹੈ।
ਹਾਂ।
ਹੈਂ, ਲਓ ਜੀ, ਤੁਹਾਨੂੰ ਹਾਲਾਤ ਵਿਖਾਲ ਦਈਏ। ਲਓ ਜੀ, ਆਹ ਵੇਖੋ ਜੀ ਪਾਣੀ ਦੇ ਹਾਲਾਤ, ਸਾਰਾ ਕੁਛ ਹੀ ਬਰਾਬਰ ਹੋਇਆ ਪਿਆ ਜੀ।
ਪੂਰਾ ਲੈਵਲ 'ਚ ਆ ਗਿਆ।
ਕੀ ਬਣੂਗਾ ਯਾਰ?
ਹਜੇ ਤਾਂ ਵਧਣ ਡਿਆ ਪਾਣੀ ਇੱਧਰੋਂ।
ਵੀਰ, ਜਿਨ੍ਹਾਂ ਨੇ ਡੰਗਰ ਵੱਛੇ ਰੱਖੇ, ਉਹ ਕਿੱਥੇ ਆ?
ਹੈਂ, ਆਹ ਇੱਧਰ ਵੀ ਬੱਧੇ ਆ।
ਅੱਛਾ, ਇੱਧਰ ਵੀ ਬੱਧੇ ਉੱਚੇ ਥਾਂ ਤੇ।
ਬੱਧੇ ਸੀ ਕੁਝ।
ਯਾਰ, ਬੜਾ ਔਖਾ ਯਾਰ ਫਿਰ, ਹੈਂ।
ਉਹਨਾਂ ਨੇ
ਯਾਰ, ਬੰਦਾ ਤੇ ਆਪਣੀ ਜਾਨ ਬਚਾ ਲੂਗਾ, ਲੇਕਿਨ ਡੰਗਰ ਵੱਛਿਆਂ ਦਾ ਬੜਾ ਔਖਾ ਹੈ।
ਅੱਗੇ ਉਹ ਮੁੰਡੇ ਕੁੱਤਾ ਕੱਢ ਕੇ ਲਿਆਇਆ, ਉਹ ਉਧਰ।
ਅੱਛਾ।
ਭੱਜ ਗਿਆ ਸੀ ਆਉਣ ਨੂੰ ਤੇ ਉਹ।
ਲਓ ਜੀ ਬਾਈ, ਪਾਣੀ ਜਿਹੜਾ ਬਹੁਤ ਜ਼ਿਆਦਾ ਇੱਧਰ ਵੀ।
ਬਹੁਤ ਜ਼ਿਆਦਾ ਪਾਣੀ ਚੜ੍ਹਿਆ।
ਠੀਕ ਹੈ ਜੀ।
ਚੜ੍ਹ ਜਾਣਾ ਜੇ ਰਾਤ ਨੂੰ ਪੈਂਦਾ ਰਿਹਾ ਤੇ ਘਰਾਂ ਤੱਕ ਆ ਜਾਣਾ। ਤੁਹਾਡੇ ਉਧਰ ਕੀ ਮਾਹੌਲ ਹੈ?
ਸਾਡੇ ਤੇ ਵੀਰ ਅਜੇ ਲੋਕਾਂ ਦੇ ਬੇਟ ਇਲਾਕੇ 'ਚ ਹੀ ਪਾਣੀ ਫਿਰਿਆ ਅਜੇ।
ਹਾਂ।
ਅਜੇ ਆਪਣੇ ਹਰਚੋਵਾਲ ਜਿਹੜਾ ਨਾ, ਹਾਂ, ਉਹ ਅਜੇ ਉੱਚਾ ਵਾ, ਉੱਥੇ ਬਚਾਅ ਏ। ਤੇ ਬੇਟ ਇਲਾਕੇ ਜਿਹੜਾ ਪਾਣੀ ਉਹ ਫਿਰ ਗਿਆ ਵਾ।
ਉਧਰ ਫਿਰ ਗਿਆ।
ਚਲੋ ਯਾਰ, ਜੋ ਜਿੱਦਾਂ ਕਰਮਾਂ 'ਚ ਲਿਖਿਆ, ਉਹ ਹੋ ਕੇ ਰਹਿਣਾ, ਉਹਨੂੰ ਕੋਈ ਟਾਲ ਨਹੀਂ ਸਕਦਾ। ਲਓ ਜੀ।
ਭਰ ਗਿਆ ਵਾ?
ਹਾਂ।
ਤੇ ਜਗ੍ਹਾ ਤੇ ਵੀ ਆ ਗਿਆ ਹੁਣ।
ਜਗ੍ਹਾ ਤੇ ਵੀ ਆ ਜਾਓ।
ਉਹ ਜਿਹੜੇ ਜਿੱਥੇ ਲੈ
ਮਤਲਬ ਸਾਡੇ ਘਰ ਨੂੰ ਘੇਰ ਲਿਆ ਉਧਰੋਂ ਵੀ ਤੇ ਇੱਧਰੋਂ ਵੀ।
ਆ ਮੈਂ ਪਿੰਡ ਨੂੰ ਘੇਰ ਲਿਆ ਪਾਣੀ ਨੇ।
ਹਾਂ। ਬਸ ਹੁਣ ਤਾਂਹ ਚੜ੍ਹਨ ਦੀ ਦੇਰ ਹੈ, ਪਤਾ ਨਹੀਂ ਕਦੋਂ ਚੜ੍ਹਦੇ। ਆਹ ਹੀ ਜਾਂਦਾ ਹਜੇ।
ਇਹ ਐਵੇਂ ਇਦਾਂ ਹੀ ਤੁਰੇ ਫਿਰਨ ਡਏ। ਇਹ ਦੱਸਣ ਡਏ।
ਲਓ ਜੀ, ਆਹ ਆ ਜੀ, ਇੱਧਰ ਵੀ ਪਾਣੀ, ਆਹ ਵੇਖੋ। ਜਹਾਜ਼ ਆਪਣੇ ਉੱਤੇ ਫਿਰਨ ਡਏ ਨੇ ਛੱਤ ਦੇ ਉੱਤੇ ਹੀ, ਤੇ ਜਿਹੜੀ ਬਚਾਓ ਰਕਸ਼ਾ ਚੱਲਣ ਡਈ ਆ, ਤੇ ਕੋਈ ਜਿਹੜੇ ਬੰਦੇ ਫਸੇ ਫੁਸੇ ਨੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ। ਤੇ ਪੂਰਾ ਪ੍ਰਬੰਧ ਕੀਤਾ ਗਿਆ ਜੀ ਬਚਾਓ ਰਕਸ਼ਾ ਦਾ। NDRF ਦੀਆਂ ਟੀਮਾਂ ਜਿਹੜੀਆਂ ਉਹ ਵੀ ਟਾਈਮ ਨਾਲ ਪਹੁੰਚ ਗਈਆਂ ਸੀ, ਕੋਈ ਉਹ ਗੱਲ ਨਹੀਂ ਹੈਗੀ।
ਉਹ ਵੀ ਵਿਖਾਉਂਦੇ ਆ, ਉਹ ਵੀ ਉਧਰ ਹੈਗੀਆਂ।
ਚਲੋ ਜੀ।
ਆਪਾਂ ਤੇ ਗਏ ਆਂ ਕਿਸ਼ਤੀ ਉੱਥੇ ਲੈ ਕੇ ਗਾਂਹ ਛੱਡਣ।
ਅੱਛਾ।
ਫੌਜੀਆਂ ਨੂੰ ਰਸਤਾ ਹੀ ਨਹੀਂ ਆਂਦੇ ਪਤਾ ਕਿੱਧਰ ਨੂੰ ਜਾਣਾ ਵਾ। ਕੈਂਪ 'ਚ ਫਸੇ ਆ 28-29 ਬੰਦੇ ਆ।
ਅੱਛਾ।
ਉਹ ਜਿਹੜੇ BSF camp 'ਚ।
ਉਹ ਫਿਰ ਉਹਨਾਂ ਨੂੰ ਗਏ ਹੋਣੇ ਬਚਾਉਣ।
ਉਹਨਾਂ ਨੂੰ ਬਚਾਉਣ।
ਠੀਕ ਹੈ, ਠੀਕ ਹੈ, ਠੀਕ ਹੈ। ਉਹ ਤੇ ਵਿਚਾਰਿਆਂ ਦਾ ਬੜਾ ਰਿਸਕ ਵਾਲਾ ਕੰਮ ਉਹਨਾਂ ਦਾ ਤੇ।
ਰਿਸਕੀ ਆ।
ਨਾ ਹੀ ਆਵੇ ਸਗੋਂ।
ਲਓ ਜੀ, ਇੱਧਰ ਆਪਾਂ ਪਹੁੰਚੇ ਆ ਜੀ ਡੇਰੇ ਆਪਣੀ ਭੂਆ ਜੀ ਕੋਲ, ਤੇ ਵੀਰ ਹੋਣਾਂ ਦਾ ਫੋਨ ਆ ਗਿਆ ਵੀ ਇੱਦਾਂ ਦਾ ਹਾਲਾਤ ਬਣ ਗਏ ਆ, ਤੇ ਮੈਂ ਚਲੋ ਜਾਂਦੇ ਆ। ਤੇ ਹਾਲਾਤ ਜਿਹੜੇ ਬੜੇ ਬਹੁਤ ਜ਼ਿਆਦਾ ਮਾੜੇ ਹਾਲਾਤ ਹੋ ਚੁੱਕੇ ਆ ਜੀ। ਪਿੰਡ ਨੂੰ ਸਾਰੇ ਪਾਸਿਓਂ ਪਾਣੀ ਨੇ ਘੇਰ ਲਿਆ। ਠੀਕ ਹੈ ਜੀ, ਤੇ ਵੀਡੀਓ ਤੇ ਬਣੇ ਰਹੋ, ਅਜੇ ਆਪਾਂ ਹੋਰ ਥੋੜਾ ਸ਼ੂਟ ਕਰਾਂਗੇ ਤੇ ਤੁਹਾਨੂੰ ਪੂਰਾ ਵਿਖਾਲਦੇ ਆ ਵੀ ਕੀ ਹਾਲਾਤ ਨੇ। ਠੀਕ ਹੈ ਜੀ, ਤੇ ਵੀਡੀਓ ਤੇ ਬਣੇ ਰਹੋ। ਤੇ ਹੁਣ ਅਸੀਂ ਭੂਆ ਜੀ ਦੇ ਹੱਥਾਂ ਦੀ ਚਾਹ ਪੀ ਲਈਏ, ਠੰਡ ਲੱਗਣ ਡਈ ਹੁਣ। ਲਓ ਜੀ, ਪਹਿਲਾਂ ਪਾਣੀ ਇਹਨਾਂ ਦੇ ਅੰਦਰ ਹੈ ਨਹੀਂ, ਪਾਣੀ ਵੱਧ ਗਿਆ ਜੀ ਫੇਰ। ਪਾਣੀ ਵੱਧ ਗਿਆ ਜੀ। ਉਹ ਡੈਡੀ ਖਲੋਤੇ ਸਾਡੇ, ਉਡੀਕਣ ਡਏ ਆ। ਬਹੁਤ ਹਾਲਾਤ ਖਰਾਬ ਹੋ ਚੁੱਕੇ ਪਾਣੀ ਦੇ। ਪਾਣੀ ਵੱਧ ਗਿਆ, ਆਹ ਵੇਖੋ ਨਿਆਣੇ, ਆਹ ਵੇਖੋ ਜੀ। ਇਹ ਜੀ ਪਿੰਡ ਦੇ ਜਵਾਕ ਨੇ ਜੀ। ਪਾਣੀ ਇੱਧਰ ਵੀ ਰੋੜੋ, ਵੇਖੋ ਪਾਣੀ ਇੱਧਰੋਂ ਆਉਣ ਡਿਆ ਸਾਰਾ। ਵੇਖੋ ਜੀ ਹਾਲਾਤ ਪਾਣੀ ਦੇ। ਪਾਣੀ ਵਧਿਆ ਅੱਗੇ ਨਾਲੋਂ ਯਾਰ।
ਪਾਣੀ ਵਧਿਆ ਅੱਗੇ ਨਾਲੋਂ।
ਹੈਂ? ਵੇਖੋ ਜੀ ਹਾਲਾਤ, ਵੇਖੋ ਜੀ ਪਾਣੀ ਦੇ। ਡੈਡੀ ਵੇਖਣ ਡਏ ਸਾਨੂੰ, ਕੀ ਕਰਦੇ ਫਿਰਨ ਡਏ। ਲਓ ਜੀ। ਲਓ ਜੀ, ਰਸ਼ ਪੈ ਗਿਆ ਜੀ ਇੱਥੇ। ਨਹੀਂ, ਹਾਂ, ਵੇਖ ਆਏ ਅੱਗੇ। ਹਾਂ, ਸਾਰੇ ਬਣਾ ਕੇ ਲੈ ਗਏ ਹੈਗੇ। ਲਓ ਜੀ, ਆ ਜੀ ਆਪਣਾ ਸਾਹਮਣੇ ਡੇਰਾ ਬਾਬਾ ਨਾਨਕ। ਜਾਮ ਲੱਗ ਗਿਆ, ਸਾਰੇ ਲੋਕ ਦੂਰੋਂ ਦੂਰੋਂ ਇੱਧਰ ਲਾਗੇ ਆਉਣ ਡੇ ਵੇਖਣ ਵਾਸਤੇ। ਹਾਲਾਤ ਜਿਹੜੇ ਬਹੁਤ ਖਰਾਬ ਹੋ ਚੁੱਕੇ ਆ, ਪਾਣੀ ਪਾਣੀ ਹੋ ਚੁੱਕਿਆ ਜੀ।
ਆਇਓ ਚੱਲੀਏ ਅੱਗੇ।
ਚਲੋ ਬਾਈ।
ਚਲੋ ਠੀਕ ਆ ਲਵ ਵੀਰ, ਤੁਸੀਂ ਲਓ ਜਾਇਜ਼ਾ ਤੁਸੀਂ ਪੂਰਾ ਤੇ ਫਿਰ ਮਿਲਦੇ ਆ ਤੁਹਾਨੂੰ, ਠੀਕ ਹੈ ਜੀ। ਤੇ ਆਪਣਾ ਧਿਆਨ ਰੱਖਿਓ, ਠੀਕ ਆ? ਤੇ ਬਹੁਤਾ ਪਾਣੀ ਲਾਗੇ ਨਾ ਜਾਇਓ, ਠੀਕ ਆ? ਹਾਂ ਹਾਂ, ਜ਼ਰੂਰ ਜ਼ਰੂਰ ਜ਼ਰੂਰ। ਚਲੋ ਠੀਕ ਆ ਜੀ ਗਾਈਸ, ਹੁਣ ਆਪਾਂ ਚੱਲਦੇ ਆ ਜੀ। ਲਵ ਨੂੰ ਕਰਦੇ ਆ ਅਲਵਿਦਾ, ਫਿਰ ਮਿਲਾਂਗੇ ਲਵ ਨਾਲ। ਚੱਲ ਠੀਕ ਆ ਲਵ, ਸਤਿ ਸ੍ਰੀ ਅਕਾਲ ਜੀ। ਚਲੋ ਠੀਕ ਆ ਜੀ, ਵੀਡੀਓ।